ਕੋਟ ਬੁੱਢਾ ਜਥੇਬੰਦੀ ਦੇ ਜਾ ਰਹੇ ਟਰਾਲੇ ਹੋਰ ਪਿੰਡ ਸਭਰਾ ਤੋਂ। ਵੇਖੋ ਜੀ, ਵਾਧੂ ਰਾਸ਼ਨ ਨਹੀਂ ਦੀ ਕਮੀ, ਰਾਸ਼ਨ ਭਰ ਭਰ ਕੇ ਨਾਲ ਰਾਸ਼ਨ, ਦਾਲਾਂ ਸਭਰਾ ਪਿੰਡ ਤੋਂ ਜੀ।
ਇੱਕ ਮੰਜਾ ਰੱਖ ਲਿਆ ਹਰਨਾ ਟਰਾਲੀ ਭਾ ਲੰਮਾ।
ਖੈਰ ਰਾਜਨੀਤਿਕ ਮੋਰਚੇ ਵਾਲੇ ਜੀ ਜਾ ਰਿਹਾ ਜੀ ਕਿਸਾਨ ਤੇ ਰਾਸ਼ਨ ਰੂਸ਼ਨ ਐਨ ਕਰਾਂ ਭਰ ਕੇ ਤੁਰਨ ਲੱਗੇ ਆ ਜੀ। ਦੇਖ ਸਕਦੇ ਆ ਤੁਸੀਂ, ਇਹ ਸਾਰੀਆਂ ਰਾਸ਼ਨ ਪੱਤਾ ਲੈ ਕੇ, ਜੋ ਵੀ ਦਾਲ, ਆਟਾ, ਹੋਰ ਵੀ ਬੜਾ ਸਿਸਟਮ ਹੈ ਇਹਨਾਂ ਦੇ ਵਿੱਚ। ਕੋਟ ਬੁੱਢਾ ਜਥੇਬੰਦੀ ਦਾ ਉੱਥੇ ਜਿਹੜਾ ਮੋਰਚਾ ਲੱਗਾ ਖਨੌਰੀ ਬਾਰਡਰ ਤੇ, ਉੱਥੇ ਪਹੁੰਚ ਰਿਹਾ ਜੀ। ਠੀਕ ਆ ਬਾਈ ਜੀ, ਤੇ ਤੁਸੀਂ ਸ਼ੇਅਰ ਕਰੋ। ਬਾਕੀ ਝੰਡਾ ਦਾ ਨੋਟ ਦਾ ਨਜ਼ਰ ਆ ਹੀ ਰਿਹਾ ਹੈ ਜੀ।